ਨਾਮ ਮੇਰਾ ਕੁਲਦੀਪ ਸਿੰਘ ਹੈ, ਪਿੰਡ dhaula. ਟੈਂਕੀ ਤੇ ਚੜ੍ਹਨ ਦਾ ਮਾਮਲਾ ਇਹ ਹੈ ਵੀ ਬਿਜਲੀ ਮੁਲਾਜ਼ਮ ਕਹਿ ਸਕਦੇ ਹਾਂ ਆਪਾਂ, ਐਕਸ਼ਨ ਐਸਡੀਐਮ ਸਾਹਿਬ ਤੇ ਉਹਨਾਂ ਵੱਲੋਂ ਸਾਡੇ ਪਿੰਡ ਦੇ ਵਿੱਚ ਕਿਹਾ ਜਾਂਦਾ ਹੈ ਵੀ bijli chori ਕਰਦੇ ਆ। ਵੀ ਤੁਸੀਂ ਚਲੋ ਮੰਨਦੇ ਆ ਵੀ ਉਹਨਾਂ ਦੀ ਡਿਊਟੀ ਹੈ bijli chori ਫੜਨੀ, ਅਸੀਂ ਨਹੀਂ ਕਹਿੰਦੇ, ਪਰ ਆਪਦੀ ਡਿਊਟੀ ਕਰਨ, ਪਰ ਸਾਡੇ ਵੱਲੋਂ ਜਿਹੜੇ ਮੰਗਾਂ ਉਹਨਾਂ ਨੂੰ ਪਹਿਲਾਂ ਦੱਸੀਆਂ ਜਾਂਦੀਆਂ ਨੇ ਤੇ ਅੱਜ ਦੀ ਵੀ ਦੱਸਾਂਗੇ ਨਾਲ ਜੁੜਦੀ। ਪਹਿਲਾਂ ਜਿੰਨੇ ਸਾਡੇ ਟਰਾਂਸਫਾਰਮ ਆ, ਤਾਰਾਂ ਨੇ, ਉਹ ਤਾਂ ਉਹ ਸਹੀ ਨਹੀਂ ਕਰਨ ਆਉਂਦੇ। ਉਹ ਕਹਿੰਦੇ ਜੀ ਦਸ ਵਜੇ ਤੋਂ ਲੈ ਕੇ ਅਸੀਂ ਚਾਰ ਪੰਜ ਵਜੇ ਤੱਕ ਆ। ਪਰ ਹੁਣ ਜਦੋਂ ਘਰਾਂ ਦੇ ਵਿੱਚ ਜਿਹੜੀ ਉਹ ਗੱਲ ਕਰਦੇ ਕੁੰਡੀਆਂ ਫੜਨੀਆਂ, ਉਹ ਕਹਿੰਦੇ ਸਾਨੂੰ ਉੱਪਰੋਂ ਸਖਤਾਈ ਕੀਤੀ ਹੋਈ ਹੈ ਵੀ ਉਹ ਚਾਰ ਵਜੇ ਘਰਾਂ 'ਚ ਹਨੇਰੇ ਆਉਂਦੇ ਨੇ, ਨਾਲ ਉਹਨਾਂ ਦੇ ਕੋਈ ਅਧਿਕਾਰੀ ਨਹੀਂ, ਕੋਈ ਉਹਨਾਂ ਕੋਲ ਆਇਡੈਂਟੀ ਕਾਰਡ ਨਹੀਂ, ਕੋਈ ਸਾਨੂੰ ਪ੍ਰੂਫ ਹੈ ਨਹੀਂ ਵੀ ਇਹ ਬਿਜਲੀ ਮੁਲਾਜ਼ਮ ਨੇ, ਐਸ ਡੀ ਓ ਨੇ, ਕਿਉਂਕਿ ਜਦੋਂ ਆਪਾਂ ਚਿਹਰੇ ਦੇ ਵਾਕਫ ਨਹੀਂ, ਮੰਨ ਕੇ ਚੱਲੋ ਇੱਕ ਦੋ ਜਣੇ ਪਿੰਡ ਦੇ ਜਾਣਦੇ ਆ, ਬਾਕੀ ਹਜ਼ਾਰ ਘਰ ਹੈ ਜਿਨ੍ਹਾਂ ਦੇ ਉਹ ਬਿਨਾਂ ਗੱਲ ਤੋਂ ਕੰਧਾਂ ਟੱਪਦੇ ਆ। ਜੇ ਉਹ ਚੋਰ ਕਹਿ ਕੇ ਕੁੱਟਦੇ ਆ ਤਾਂ ਵੀ ਘਰ ਵਾਲਾ ਮਰਦਾ। ਸਾਡੇ ਵੱਲੋਂ ਤਾਂ ਇਹੀ ਆ, ਸਾਰੀਆਂ ਯੂਨੀਅਨਾਂ ਵੱਲੋਂ ਅੱਜ ਸੀਗਾ ਵੀ ਤੁਸੀਂ ਆਪਦਾ ਪੱਕਾ ਕੋਈ ਪ੍ਰੂਫ ਹੋਵੇ, ਤੁਹਾਡੇ ਨਾਲ ਕੋਈ ਪੰਚਾਇਤ ਮੈਂਬਰ ਹੋਵੇ, ਤੁਹਾਡੇ ਨਾਲ ਕੋਈ ਪੁਲਿਸ ਵਾਲਾ ਹੋਵੇ, ਤੁਸੀਂ ਗੇਟ ਖੜਕਾਓ ਜੀ, ਸਦਕੇ ਆਓ, ਜਿਹੜੇ ਕੋਈ ਚੋਰੀ ਕਰਦਾ ਫੜੋ। ਪਰ ਉਹਦੇ ਵਿੱਚ ਸਾਡੇ ਮਾਮਲੇ ਕਈ ਨੇ। ਪਿੰਡ ਧੌਲੇ ਦਾ ਹਰਨੈਲ ਸਿੰਘ ਦਾ ਮੀਟਰ ਸੀਗਾ, ਅੱਜ ਤੋਂ ਮਤਲਬ ਦੋ ਹਜ਼ਾਰ ਤੇਈ ਦੇ ਬਾਰ੍ਹਵੇਂ ਮਹੀਨੇ ਦੇ ਵਿੱਚ ਉਹ ਸੜ ਗਿਆ ਸੀ, ਉਹਨੂੰ ਚੇਂਜ ਕਰਤਾ ਉਹਨਾਂ ਨੇ ਬਿਜਲੀ ਵਾਲਿਆਂ ਨੇ, ਤੇ ਜਿਹੜੀਆਂ ਗੱਲਾਂ ਤੇ ਉਹਨਾਂ ਨੇ ਧਿਆਨ ਦੇਣਾ ਦਿੰਦੇ ਨਹੀਂ। ਉਹ ਮੀਟਰ ਸੜ ਗਿਆ ਤੇ ਉਹਨਾਂ ਨੇ ਚੇਂਜ ਕਰਤਾ। ਚੇਂਜ ਕਰਨ ਤੋਂ ਬਾਅਦ ਚਲੋ ਵੀ ਘਰ ਵਾਲਿਆਂ ਦੇ ਸਹਿਮਤੀ ਹੋ ਗਈ, ਸਾਈਨ ਕਰਕੇ ਲੈ ਗਏ, ਠੀਕ ਹੈ। ਜਦੋਂ ਨਵਾਂ ਲੱਗ ਗਿਆ ਤੇ ਕੋਈ ਦਿੱਕਤ ਨਹੀਂ, ਕਿਸੇ ਨੇ ਕੁਛ ਨਹੀਂ ਦੱਸਿਆ। ਉਹਨਾਂ ਨੂੰ ਬਿੱਲ ਨਹੀਂ ਆਇਆ ਜੀ ਪੰਜ ਛੇ ਮਹੀਨੇ। ਉਹਨਾਂ ਨੇ ਛੇਵੇਂ ਮਹੀਨੇ 'ਚ ਕਹਿੰਦੇ ਵੀ ਤਪੇ ਜਾ ਕੇ ਪਤਾ ਕਰਿਆ ਵੀ ਸਾਨੂੰ ਕੋਈ ਬਿੱਲ ਆਇਆ ਨਹੀਂ, ਕੋਈ ਨਾ ਰੀਡਿੰਗ ਕੱਢਣ ਆਇਆ। ਉਹ ਚਿੱਪ ਵਾਲਾ ਮੀਟਰ ਸੀਗਾ। ਜਦੋਂ ਉਹਨਾਂ ਨੇ ਤਪੇ ਪਤਾ ਕਰਿਆ ਤਾਂ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਮੀਟਰ ਦੇ ਵਿੱਚ ਤੁਸੀਂ ਛੇੜਛਾੜ ਕਰੀ ਸੀ, ਤੁਹਾਨੂੰ ਸਤਾਹਠ ਹਜ਼ਾਰ ਰੁਪਏ ਦਾ ਜੁਰਮਾਨਾ ਪੈ ਗਿਆ, ਸਤਾਰਾਂ ਹਜ਼ਾਰ ਰੁਪਏ ਤੁਹਾਡਾ ਬਿੱਲ ਹੋ ਗਿਆ, ਅਠਾਰਾਂ, ਤੁਹਾਡਾ ਕੁੱਲ ਪਚਾਸੀ ਹਜ਼ਾਰ ਹੋ ਗਿਆ। ਇਹ ਇਹਨਾਂ ਦੀਆਂ ਨਲਾਇਕੀਆਂ ਨੇ ਜਿਹੜੀਆਂ ਹੁਣ ਇਹ ਘਰਾਂ ਦੇ ਵਿੱਚ ਕੰਧਾਂ ਟੱਪਦੇ ਫਿਰਦੇ, ਜਿਹੜਾ ਕੰਮ ਕਰਨ ਵਾਲੇ ਆ ਉਹਨਾਂ ਨੂੰ ਹਾਲਾਂਕਿ ਉਦੋਂ ਹੀ ਦੱਸਦੇ ਵੀ ਤੁਹਾਡੇ ਮੀਟਰ ਦੇ ਵਿੱਚ ਪ੍ਰੋਬਲਮ ਆ ਜਾਂ ਤੁਸੀਂ ਛੇੜਛਾੜ ਕਰੀ ਹੈ। ਉਹਨਾਂ ਦੇ ਮੀਟਰ ਲਾ ਕੇ ਕੋਈ ਉਹਨਾਂ ਨੂੰ ਸੱਤ ਅੱਠ ਮਹੀਨੇ ਕੋਈ ਮੈਸੇਜ ਨਹੀਂ।
ਅੱਜ ਕੀ ਅੱਜ ਕੀ ਪੂਰਾ ਮੈਟਰ ਹੋਇਆ?
ਅੱਜ ਦਾ ਪੂਰਾ ਮੈਟਰ ਇਹੀ ਹੋਇਆ ਵੀਰੇ, ਸਾਡੇ ਵੱਲੋਂ ਇਹੀ ਆ, ਪਹਿਲਾਂ ਵੀ ਇਹਨਾਂ ਨੂੰ ਕਿਹਾ ਹੋਇਆ ਐਸ ਡੀ ਓ ਨੂੰ, ਐਕਸ਼ਨ ਨੂੰ ਵੀ ਸਾਡੇ ਪਿੰਡ ਆਓ, ਜਿਹਦੇ ਮੈਂ ਮਰਜ਼ੀ, ਜੇ ਤੁਹਾਨੂੰ ਲੱਗਦਾ ਕੁੰਡੀਆਂ ਵਾਲਾ ਕੋਈ ਚੱਕਰ ਨਹੀਂ, ਅਸੀਂ ਨਾਲ ਫੜਾਉਣੇ ਆ। ਸਾਡੇ ਵੱਡੇ ਪਿੰਡਾਂ ਵਾਲੇ ਤਾਂ ਸੌ ਸੌ ਵਾਲੇ ਆ, ਵੀ ਤੁਹਾਨੂੰ ਟਰਾਈਡੈਂਟ ਦੇ ਦਿੰਦੇ ਆ, ਲਾਭ ਸਿੰਘ ਉਗੋ ਕੇ ਦੇ ਦਿੰਦੇ ਆ, ਜਿੰਨਾ ਸਿੱਧੇ ਮੀਟਰ ਚੱਲੀ ਜਾਂਦੇ ਆ। ਆਹ ਜਿੱਥੇ ਆਪਾਂ ਖੜੇ ਆ ਵਾਟਰ ਬਾਕਸ ਤੇ, ਪਾਣੀ ਵਾਲੇ ਸਕੂਲ ਕਹਿੰਦੇ ਇਹਦੇ ਕੋਲ ਆ, ਇਹ ਤੇ ਮੀਟਰ ਲੱਗਿਆ ਹੋਇਆ, ਨਵਾਂ ਮੀਟਰ ਲੱਗਿਆ ਚਿੱਪ ਵਾਲਾ। ਉਹਦੇ ਜਾ ਕੇ ਦੇਖੋਗੇ ਬਿਜਲੀ ਉਹਦੀ ਕੱਟੀ ਹੋਈ ਆ, ਉਹ ਗਰਮੀ ਨਾਲ ਹੀ ਚੱਲੀ ਜਾਂਦਾ। ਅਸੀਂ ਇਹ ਚੀਜ਼ਾਂ ਤੋਂ ਹੈਰਾਨ ਇਹਨਾਂ ਦੇ, ਉਹ ਸਿਰਫ ਕੱਲੀ ਧੁੱਪ ਤੇ ਚੱਲੀ ਜਾਂਦਾ ਵੀਰੇ। ਸਾਡੇ ਕੋਲ ਬਕਾਇਦਾ ਵੀਡੀਓ ਪਈਆਂ ਨੇ। ਇਹ ਸਾਨੂੰ ਕਹਿੰਦੇ ਨੇ, ਅਸੀਂ ਕਹਿੰਦੇ ਵੀ ਤੁਹਾਡੇ ਚਿੱਪ ਵਾਲੇ ਮੀਟਰ ਮਾੜੇ ਆ, ਉਹਨਾਂ ਕੰਨੀ ਇਹਨਾਂ ਦਾ ਕੋਈ ਧਿਆਨ ਨਹੀਂ। ਅੱਜ ਇਹ ਜਿਵੇਂ ਆਏ ਨੇ ਘਰਾਂ ਦੇ ਵਿੱਚ ਕੰਧਾਂ ਟੱਪੀਆਂ ਨੇ, ਬਕਾਇਦਾ ਹੋ ਸਕਦਾ ਕਿਸੇ ਘਰੇ ਕੈਮਰੇ ਲੱਗੇ ਹੋਣ ਤਾਂ ਜ਼ਰੂਰ ਅਸੀਂ ਵੀਡੀਓ ਵੀ ਨਾਲ ਦੇਵਾਂਗੇ। ਪਰ ਅਸੀਂ ਇਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਕੁੰਡੀਆਂ ਫੜਨੀਆਂ ਫੜੋ, ਕੋਈ ਅੱਠ ਵਜੇ ਸੱਤ ਵਜੇ ਦਿਨ ਚੜ੍ਹੇ ਆ ਜਾਓ, ਜੇ ਹਨੇਰੇ ਆਉਣਾ ਸਾਨੂੰ ਕੋਈ ਡਾਊਟ ਨਹੀਂ ਵੀ ਕੁੰਡੀਆਂ ਫੜ ਲਓ, ਪਰ ਇਹ ਸਾਨੂੰ ਇਹ ਕਹਿੰਦੇ ਵੀ ਇਹ ਚੋਰ ਨੇ, ਅਸੀਂ ਜੇ ਲੱਖ ਚੋਰ ਅਸੀਂ ਕਹਿੰਦੇ ਸਾਨੂੰ ਫੜ ਲਓ ਵੀ, ਪਰ ਤੁਸੀਂ ਆਪਦੇ ਸਹੀ ਢੰਗ ਨਾਲ ਡਿਊਟੀ ਕਰੋ। ਇਹ ਨਾ ਹੋਵੇ ਸਾਡੇ, ਕਿਉਂਕਿ ਚੋਰੀਆਂ ਇੰਨੀਆਂ ਵਧੀਆ ਪਈਆਂ, ਕੇਬਲਾਂ ਵੱਢੀ ਜਾਂਦੇ ਆ ਨਸ਼ੇ ਵਾਲੇ ਆ। ਸਾਡੇ ਪਿੰਡ ਦੇ ਵਿੱਚ ਜਿੱਥੇ ਅੱਜ ਦੀ ਜਿੱਥੇ ਇਹਨਾਂ ਦਾ ਘਰਾ ਹੋਇਆ, ਉਹਦੇ ਨਾਲ ਵਾਲੇ ਘਰੇ ਮਾਤਾ ਦੇ ਕਾਂਟੇ ਘਰੋਂ ਬੈਠੀ ਤੇ ਪੱਟ ਕੇ ਲੈ ਗਏ ਸੀ ਦੁਪਹਿਰੇ ਅੜੀਸਰ ਵਾਲੀ ਸੜਕ ਤੇ। ਅਸੀਂ ਉਸੇ ਕਰਕੇ ਕਹਿੰਦੇ ਆ ਵੀ ਮੰਨ ਲਓ ਇਹ ਮੁਲਾਜ਼ਮ ਅੰਦਰ ਵੜਦੇ ਆ, ਕੰਧ ਟੱਪਦੇ ਆ, ਉਧਰੋਂ ਮੂਹਰੋਂ ਘਰ ਵਾਲੇ ਨੇ ਡਾਂਗ ਮਾਰੀ।
ਅੱਜ ਕਿੰਨੇ ਬੰਦੇ ਟੈਂਕੀ ਚੜੇ ਤੇ ਕੀ ਹੁਣ ਪੂਰਾ ਮਾਮਲਾ ਸਾਹਮਣੇ ਆਇਆ?
ਪੂਰਾ ਮਾਮਲਾ ਅਸੀਂ ਵੀ ਤਿੰਨ ਬੰਦੇ ਅੱਜ ਟੈਂਕੀ ਤੇ ਚੜ੍ਹੇ ਆ। ਸਾਡੇ ਪਿੰਡ ਦੀਆਂ ਜਿੰਨੀਆਂ ਜਥੇਬੰਦੀਆਂ ਨੇ ਸਾਰੀਆਂ ਵੱਲੋਂ ਸਾਰੇ ਸਮਰਥਨ, ਤੁਸੀਂ ਥੱਲੇ ਦੇਖੋਗੇ ਸਾਰੇ ਖੜੇ ਨੇ। ਮਾਮਲਾ ਤਾਂ ਇਹੀ ਆ ਵੀ ਇਸ ਤਾਂ ਕਹਿੰਦੇ ਆ ਵੀ ਉਹਨਾਂ ਨੂੰ ਜਿਹੜੇ ਚੋਰਾਂ ਵਾਂਗੂ ਸਾਡੇ ਆਉਂਦੇ ਨੇ ਘਰਾਂ 'ਚ, ਹਾਲਾਂਕਿ ਉਹ ਸਾਨੂੰ ਚੋਰ ਕਹਿੰਦੇ ਆ ਪਰ ਆਉਂਦੇ ਖੁਦ ਆਪ ਚੋਰਾਂ ਵਾਂਗੂ ਆ। ਤੁਸੀਂ ਗੇਟ ਖੜਕਾਓ, ਆਓ, ਜਿਹੜੀ ਤੁਹਾਡੀ ਡਿਊਟੀ ਬਣਦੀ ਆ। ਅਸੀਂ ਉਹਨਾਂ ਤੇ ਕਹਿੰਦੇ ਆ ਵੀ ਕੋਈ ਐਕਸ਼ਨ ਲੈਤਾ ਜਾਵੇ ਜਿਹੜੇ ਸਾਨੂੰ ਘਰਾਂ ਦੇ ਵਿੱਚ ਵੀ ਆਪਦੀ ਨਿੱਜੀ ਪ੍ਰਾਪਰਟੀ ਦੇ ਵਿੱਚ ਵੀ ਰਹਿਣ ਨਹੀਂ ਦਿੰਦੇ।
ਬਾਈ ਜੀ, ਮੇਰਾ ਨਾਮ ਹੈ ਅਮਨਦੀਪ ਸਿੰਘ। ਮਾਮਲਾ ਟੈਂਕੀ ਤੇ ਚੜ੍ਹਨ ਦਾ ਇਹ ਹੈ ਵੀ ਪਰ ਅ, ਬਿਜਲੀ ਬੋਰਡ ਵਾਲੇ ਆ ਕੇ ਆਪਣੇ ਘਰਾਂ 'ਚ ਕੁੰਡੀਆਂ ਫੜਨ ਨੂੰ ਆਉਂਦੇ ਨੇ, ਪਰ ਉਹਨਾਂ ਕੋਲੇ ਕੋਈ I card ਨਹੀਂ, ਕੋਈ ਆਇਡੈਂਟੀ ਕਾਰਡ ਨਹੀਂ, ਕੁਝ ਨਹੀਂ ਹੈਗਾ। ਸਾਡੀ ਪ੍ਰਾਈਵੇਟ ਪ੍ਰਾਪਰਟੀ 'ਚ ਵੜਦੇ ਨੇ, ਉੱਥੇ ਵੀ ਆ ਕੇ ਸਾਡੇ ਨਾਲ ਧੱਕਾ ਮੁੱਕੀ ਕਰਦੇ ਨੇ ਤੇ ਹਜੇ ਸਾਨੂੰ ਇਹ ਉੱਪਰ ਦੀ ਇਹ ਕਹਿੰਦੇ ਨੇ ਵੀ ਤੁਹਾਡੇ ਕੁੰਡੀਆਂ ਲੱਗੀਆਂ ਨੇ। ਹਾਂ, ਤੁਸੀਂ ਕੁੰਡੀਆਂ ਫੜੋ, ਜਿਹਦੇ ਲੱਗੀਆਂ ਫੜ ਲਓ, ਕੋਈ ਦਿੱਕਤ ਨਹੀਂ ਹੈਗੀ, ਪਰ ਤੁਸੀਂ ਆਪਦੀ ਪਹਿਚਾਣ ਤਾਂ ਲੈ ਕੇ ਆਓ। ਪਹਿਚਾਣ ਤੋਂ ਬਿਨਾਂ ਤੁਸੀਂ ਸਾਡੇ ਘਰੇ ਆਓ, ਘਰਾਂ 'ਚ ਵੜਦੇ ਹੋ। ਜੇ ਸਾਡੇ 'ਚੋਂ ਕਿਸੇ ਨੇ ਕੋਈ ਤੁਹਾਡੇ ਨਾਲ ਧੱਕਾ ਮੁੱਕੀ ਹੋ ਗਈ ਜਾਂ ਕੋਈ ਜ਼ਿਆਦਾ ਅਹ, ਧੱਕਾ ਹੋ ਗਿਆ, ਫਿਰ ਤੁਸੀਂ ਸਾਨੂੰ ਹੀ ਦੋਸ਼ੀ ਠਹਿਰਾਉਣਾ ਹੈ। ਹੁਣ ਅਸੀਂ ਇਸ ਮ- ਕਰਕੇ ਇਹ ਮੰਗ ਲੈ ਕੇ ਉੱਪਰ ਚੜ੍ਹੇ ਹਾਂ ਵੀ ਇੱਕ ਤਾਂ ਇਹ ਆਪਦਾ I card, identity card ਪਾ ਕੇ ਆਉਣ, ਇੱਕ ਕੋਈ ਇਹਨਾਂ ਦਾ ਟਾਈਮ ਟੇਬਲ ਆਪਦਾ ਸਾਨੂੰ ਪੱਕਾ ਦੱਸਣ। ਜਦੋਂ ਤਾਂ ਸਾਨੂੰ ਜ਼ਰੂਰਤ ਹੁੰਦੀ ਆ, ਉਹ ਤਾਂ ਇਹਨਾਂ ਕੋਲ ਟਾਈਮ ਨਹੀਂ ਹੁੰਦਾ। ਉਹ ਤਾਂ ਇਹ ਕਹਿੰਦੇ ਨੇ ਸਾਡਾ ਚਾਰ ਤੋਂ ਪੰਜ ਵਜੇ ਤੱਕ ਟਾਈਮ ਹੈ ਜੀ। ਰਾਤ ਨੂੰ ਸਾਡੇ ਘਰਾਂ ਦੀ ਲਾਈਟ ਕੱਟੀ ਜਾਂਦੀ ਹੈ ਜਦੋਂ, ਉਦੋਂ ਇਹਨਾਂ ਨੂੰ ਫੋਨ ਕਰੋ, ਇਹ ਇਸ ਚੀਜ਼ ਤੇ ਹੀ ਜ਼ੋਰ ਦਿੰਦੇ ਨੇ ਕਿ ਸਾਡਾ ਜੀ ਟਾਈਮ ਖਤਮ ਹੋ ਗਿਆ, ਕੱਲ੍ਹ ਨੂੰ ਦੇਖੀ ਜਾਊਗੀ। ਜਾਂ ਕੋਈ ਸਾਡੇ ਮੀਟਰਾਂ ਦੀ ਪ੍ਰੋਬਲਮ ਹੁੰਦੀ ਹੈ, ਉਸ ਟਾਈਮ ਵੀ ਇਹਨਾਂ ਦਾ ਇਹੀ ਹੁੰਦਾ ਕਿ ਅਸੀਂ ਬਿਜ਼ੀ ਹਾਂ ਜਾਂ ਸਾਡੇ ਕੋਲੇ ਫੇਰ ਆਇਓ। ਪਰ ਘਰਾਂ 'ਚ ਜਦੋਂ ਵੜਨਾ ਹੈਗਾ, ਉਦੋਂ ਇਹਨਾਂ ਕੋਲੇ ਖੁੱਲ੍ਹਾ ਟਾਈਮ ਹੈ, ਸੁਬਾਹ ਤਿੰਨ ਵਜੇ ਵੀ ਆ ਜਾਂਦੇ ਨੇ, ਸਾਡੀ ਪ੍ਰਾਈਵੇਟ ਪ੍ਰਾਪਰਟੀ 'ਚ ਵੜਦੇ ਨੇ। ਸਾਡੀ ਰਾਤਾਂ ਦੇ ਜੋ ਅਸੀਂ ਸੌਂਦੇ ਹਾਂ, ਦਸ ਮਿੰਟ ਬੰਦਾ ਆਪਦੀ ਰਾਤ ਨੂੰ ਸੌਂਦਾ, ਦੋ ਘੰਟੇ ਤਿੰਨ ਘੰਟੇ। ਪਹਿਲੀ ਗੱਲ ਤਾਂ ਇਹ ਅ, ਜ਼ਿੰਦਗੀ ਉਹਨਾਂ ਦੇ ਲੋਕਾਂ ਦੀ ਇੰਨੀ ਬਿਜ਼ੀ ਹੈ ਤੇ ਇਹ ਆ ਕੇ ਫਿੱਟ ਕਰਦੇ ਨੇ, ਉਹ ਵੀ ਬਿਨਾਂ ਕਿਸੇ ਆਇਡੈਂਟੀਫਿਕੇਸ਼ਨ ਤੋਂ।
ਅੱਜ ਕਿੰਨੇ ਬੰਦੇ ਟੱਪੇ ਤੇ ਕਿੰਨਾਂ ਵੱਲੋਂ ਚੈਕਿੰਗ ਕੀਤੀ ਗਈ ਹੈ ਜੀ?
ਅੱਜ ਘੱਟੋ ਘੱਟ ਇਹ ਦਸ ਬੰਦੇ ਸੀਗੇ ਜੀ। ਦਸਾਂ ਬੰਦਿਆਂ ਚੋਂ ਕਿਸੇ ਤੇ ਕੋਈ I card ਨਹੀਂ, ਕੋਈ ਆਇਡੈਂਟੀਫਿਕੇਸ਼ਨ ਨਹੀਂ ਹੈਗੀ, ਨਾ ਕੋਈ ਪਿੰਡ ਦਾ ਚੌਕੀਦਾਰ ਹੈ, ਨਾ ਕੁਝ ਹੋਰ। ਸਿੱਧਾ ਆ ਕੇ ਕੰਧਾਂ ਟੱਪੀਆਂ, ਅੰਦਰ ਵੜ ਗਏ। ਸਾਨੂੰ ਖਤਰਾ ਇਹ ਹੋ ਜਾਂਦਾ ਵੀ ਇਹ ਹੁਣ ਕਹਿੰਦੇ, ਇਹ ਕਹਿੰਦੇ ਮੁਲਾਜ਼ਮ ਆ ਅਸੀਂ, ਹੋਣਗੇ ਮੁਲਾਜ਼ਮ, ਪਰ ਸਾਨੂੰ ਨਹੀਂ ਪਤਾ, ਹੋ ਸਕਦਾ ਇਹਨਾਂ ਦੇ ਭੇਸ 'ਚ ਕੋਈ ਚੋਰ ਡਾਕੂ ਹੀ ਆ ਜੇ ਸਾਡੇ।
ਇਸ ਪ੍ਰਸ਼ਾਸਨ ਤੋਂ ਇਹ ਮੰਗ ਚਾਹੁੰਦੇ ਆ ਵੀ ਇੱਕ ਤਾਂ ਇਹ ਜਿਹੜਾ ਸਾਡੇ ਘਰਾਂ 'ਚ ਅੱਜ ਕੰਧਾਂ ਟੱਪ ਕੇ ਵੜੇ ਨੇ, ਸਾਨੂੰ ਚੋਰ ਕਹਿੰਦੇ ਨੇ, ਖੁਦ ਚੋਰ ਨੇ, ਚੋਰਾਂ ਦੀ ਤਰ੍ਹਾਂ ਸਾਡੇ ਘਰੇ ਵੜੇ, ਇਹਨਾਂ ਤੇ ਕੇਸ ਕੀਤਾ ਜਾਵੇ ਜਿਹੜੇ ਜਿਹੜੇ ਪ੍ਰਸ਼ਾਸਨ ਦੇ ਅਹ, ਬਿਜਲੀ ਬੋਰਡ ਦੇ ਬੰਦੇ ਅੰਦਰ ਵੜੇ ਨੇਗੇ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ? ਉਹ ਟੈਂਕੀ ਦੇ ਫੈਸਲਾ ਲਿਆ ਤੁਸੀਂ ਕਹਿੰਦਾ ਹੁਣ ਕਿੰਨੇ ਟਾਈਮ ਤੱਕ ਨਹੀਂ ਉਤਰਦੇ ਤੁਸੀਂ?
ਜਦ ਤੱਕ ਫੈਸਲਾ ਨਹੀਂ ਹੁੰਦਾ, ਅਸੀਂ ਥੱਲੇ ਨਹੀਂ ਉਤਰਾਂਗੇ।
ਮੇਰਾ ਪ੍ਰਦੀਪ ਸ਼ਰਮਾ ਹੈ,
ਅਹ ਪ੍ਰਦੀਪ ਜੀ, ਤੁਸੀਂ ਐਸਡੀਓ
ਐਸਡੀਓ ਦਿਹਾਤੀ ਬਰਨਾਲਾ ਜੀ।
ਅੱਜ ਇੱਥੇ ਪਿੰਡ ਕ- ਕਿਹੜੇ ਪਿੰਡ ਪਹੁੰਚੇ ਸੀ, ਕੀ ਗੱਲ ਸੀ, ਕਿੰਨੇ ਵਜੇ
ਸਾਡੇ ਐਨਫੋਰਸਮੈਂਟ ਡਾਇਰੈਕਟ ਐਨਫੋਰਸਮੈਂਟ ਵਿੰਗ ਵੱਲੋਂ ਸਾਨੂੰ ਡਾਇਰੈਕਸ਼ਨ ਦਿੱਤੀ ਸੀਗੀ, ਜੁਆਇੰਟ ਚੈਕਿੰਗ ਦੀ ਸੀ। ਉਹਦੇ ਸੰਬੰਧ ਦੇ ਵਿੱਚ ਅਸੀਂ dhaula ਪਿੰਡ ਦੇ ਵਿੱਚ ਚੈਕਿੰਗ ਕੀਤੀ ਸੀ। ਸਵੇਰੇ ਲਗਭਗ ਛੇ ਵਜੇ ਤੋਂ ਬਾਅਦ ਚੈਕਿੰਗ ਕੀਤੀ ਸੀਗੀ ਤੇ ਆਰਾਮ ਨਾਲ ਕੁਝ ਚੈਕਿੰਗ ਚੈਕਿੰਗ ਦੌਰਾਨ ਜਿਹੜੀਆਂ ਅਸੀਂ ਚੋਰੀਆਂ ਪਾਈਆਂ ਨੇ, ਉਹਨਾਂ ਤੇ ਕੋਈ ਪ੍ਰੋਬਲਮ ਨਹੀਂ ਆਈ। ਇਹਦਾ ਰਸਤੇ ਜਾ ਰਹੇ ਯੂਨੀਅਨ ਦੇ ਬੰਦੇ ਨੁਮਾਇੰਦੇ ਸੀਗੇ, ਉਹਨਾਂ ਨੇ ਸਾਨੂੰ ਬਿਨਾਂ ਵਜ੍ਹਾ ਤੋਂ ਰੋਕਿਆ।
ਕੀ ਗੱਲ ਹੋਈ, ਕੀ ਕਾਰਨ ਕਿ ਦੱਸੇ ਗਏ?
ਰੋਕ ਕੇ ਜਿਹੜੇ ਅਸੀਂ ਪੁੱਛਿਆ ਵੀ ਕੀ ਕਾਰਨ ਹੈ, ਜੋ ਚਿੱਪ ਵਾਲੇ ਮੀਟਰ ਜੀ, ਬਸ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਰਹੇ। ਅਸੀਂ ਕਿਹਾ ਜੀ ਤੁਸੀਂ ਚੋਰੀ ਦੀ ਰੋਕਣਾ? ਉਹ ਕਹਿੰਦੇ ਨਹੀਂ, ਚੋਰੀ ਤਾਂ ਅਸੀਂ ਚੋਰੀ ਦੇ ਤਾਂ ਹੱਕ 'ਚ ਹੀ ਨਹੀਂ ਹੈਗੇ ਚੋਰੀ ਦੇ ਉਲਟ, ਪਰ ਕਹਿੰਦੇ ਪਬਲਿਕਲੀ ਕਹਿੰਦੇ ਇਹ ਨੇ, ਬਟ ਕਰਦੇ ਮਦਦ ਉਹ ਚੋਰਾਂ ਦੀ ਨੇ।
ਅ, ਅਸਲ 'ਚ, ਅ, ਕੁੰਡੀਆਂ ਫੜੀਆਂ ਗਈਆਂ?
ਕੁੰਡੀਆਂ ਬਿਲਕੁਲ ਫੜੀਆਂ ਗਈਆਂ, ਸਾਡੇ ਕੋਲ ਵੀਡੀਓਗ੍ਰਾਫੀ ਹੈ, ਪੰਜ ਘਰਾਂ ਦੀਆਂ ਚੋਰੀਆਂ ਫੜੀਆਂ ਗਈਆਂ ਨੇ, ਹਰੇਕ ਚੀਜ਼ ਦਾ ਸਬੂਤ ਹੈ ਸਾਡੇ ਕੋਲੇ। ਕੋਈ ਅਸੀਂ ਕਿਸੇ ਦੀ ਕੋਈ ਕੰਧ ਨਹੀਂ ਟੱਪੀ, ਅਸੀਂ ਕੋਈ ਕੁਛ ਨਹੀਂ ਕੀਤਾ, ਗੇਟ ਖੁਲ੍ਹਾ ਕੇ ਚੋਰੀਆਂ ਫੜੀਆਂ ਨੇ ਅਸੀਂ। ਬਿਲਕੁਲ ਆਰਾਮ ਨਾਲ ਚੈਕਿੰਗ ਹੋਈ, ਚੈਕਿੰਗ ਜਿੱਥੇ ਚੈਕਿੰਗ ਹੋਈ ਉੱਥੇ ਕੋਈ ਪ੍ਰੋਬਲਮ ਨਹੀਂ ਆਈ।
ਕਿੰਨੇ ਬੰਦੇ ਟੀਮ ਪਹੁੰਚੀ ਸੀ ਜੀ?
ਸਾਡੇ ਛੇ ਬੰਦੇ ਦੀ ਟੀਮ ਸੀਗੀ,
ਕਿੰਨੇ ਕੁ ਮੁਲਾਜ਼ਮ ਟੋਟਲ?
ਛੇ ਮੁਲਾਜ਼ਮ ਸੀ ਜੀ ਇੱਥੇ।
ਤੇ ਉਸ ਤੋਂ ਬਾਅਦ ਇਹਨਾਂ ਨੇ ਤੁਹਾਨੂੰ ਇੱਥੇ ਉਦੋਂ ਇੱਥੇ ਹੀ ਰੱਖੇ ਬਿਠਾ?
ਹਾਂਜੀ ਹਾਂਜੀ, ਸਵੇਰੇ ਸਾਢੇ ਛੇ ਵਜੇ ਸੱਤ ਵਜੇ ਤੋਂ ਬਾਅਦ ਅਸੀਂ ਇੱਥੇ ਹੀ ਹੈਗੇ ਤੇ ਸਾਨੂੰ ਹੁਣ ਦਬਾਅ ਬਣਾਇਆ ਰਿਹਾ ਜਾਇਆ ਜਾ ਰਿਹਾ ਵੀ ਜਿਹੜੇ ਤੁਸੀਂ ਚੋਰੀਆਂ ਪਾਈਆਂ ਉਹਦੇ ਪੈਸੇ ਨਾ ਪਾਏ ਜਾਣ। ਅਸੀਂ ਉਸਦੇ ਉਸਦੇ ਇੱਕ ਇੱਕ ਕਦਮ ਵੀ ਪਿੱਛੇ ਨਹੀਂ ਹਟਾਂਗੇ। ਜਿਹੜੀਆਂ ਚੋਰੀਆਂ ਪੈ ਗਈਆਂ, ਜੋ ਕਾਨੂੰਨ ਦੇ ਮੁਤਾਬਕ, ਜੋ ਮਹਿਕਮੇ ਦੇ ਹਦਾਇਤਾਂ ਮੁਤਾਬਕ ਅਸੀਂ ਉਹ ਕਾਰਵਾਈ ਕਰਾਂਗੇ।
ਅ, ਤੁਹਾਡੇ ਜਥੇਬੰਦੀ ਮੁਲਾਜ਼ਮ ਸਾਰੇ ਮੈਂ
ਸਾਡੇ ਮੁਲਾਜ਼ਮ ਜਥੇਬੰਦੀਆਂ ਸਾਰੀਆਂ ਨਾਲ ਨੇ। ਸਾਡੇ ਮੁਲਾਜ਼ਮ ਜਥੇਬੰਦੀਆਂ ਦਾ ਵੀ ਇਹੀ ਫੈਸਲਾ ਹੈਗਾ ਕਿ ਵੀ ਚੋਰੀ ਤੋਂ ਪਿੱਛੇ ਨਹੀਂ ਹਟਣਾ, ਕਿਉਂਕਿ ਕਿਸਾਨ ਯੂਨੀਅਨਾਂ ਕਹਿੰਦੀਆਂ ਇਹ ਨੇ ਕਿ ਵੀ ਅਸੀਂ ਚੋਰੀ ਦੀ ਮਦਦ ਨਹੀਂ ਕਰਦੇ, ਪਰੰਤੂ ਇੱਥੇ ਦੇਖਣ ਨੂੰ ਆਇਆ ਕਿ ਉਹ ਚੋਰਾਂ ਦੀ ਮਦਦ ਕਰ ਰਹੇ ਨੇ।
ਕੀ ਚਾਹੁੰਦੇ ਹੋ ਤੁਸੀਂ ਮਤਲਬ ਸਿਸਟਮੈਟਿਕ ਲੋਕਾਂ ਦੀ?
ਤੇ ਸਾਨੂੰ ਇਹ ਹੈ ਵੀ ਕਿਸਾਨ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਜੀ, ਉਹ ਉਹਨਾਂ ਨੂੰ ਇੱਥੇ ਦੇਖਣਾ ਚਾਹੀਦਾ ਵੀ ਥੱਲੇ ਜਿਹੜਾ ਲੈਵਲ ਤੇ ਹੈ ਵੀ ਕੀ ਉਹ ਵਾਕਈ ਜੋ ਕਹਿੰਦੇ ਕਹਿਣੀ ਤੇ ਕਥਨੀ 'ਚ ਫਰਕ ਹੈ ਕਿ ਨਹੀਂ ਹੈ।
ਕਿਉਂਕਿ ਤੁਸੀਂ ਤਾਂ ਹਮੇਸ਼ਾ ਤੁਹਾਡੇ ਮੁਲਾਜ਼ਮ ਤੇ ਕਿਸਾਨਾਂ ਦੇ ਨਾਲ ਹਰ ਇੱਕ ਸੰਘਰਸ਼ ਰਹੇ ਹੋ।
ਇਹ ਕਿਸਾਨਾਂ ਦੇ ਨਾਲ ਹੁੰਦੇ, ਜਿੱਥੇ ਉਹ ਸਹੀ ਹੁੰਦੇ ਨੇ ਅਸੀਂ ਉਹਨਾਂ ਦੇ ਨਾਲ ਹੁੰਦੇ ਹਾਂ, ਜਿੱਥੇ ਅਸੀਂ ਸਹੀ ਹੁੰਦੇ ਹਾਂ ਜਿੱਥੇ ਨਾ, ਪਰ ਇਸ ਇਸ ਜਗ੍ਹਾ ਦੇ ਵਿੱਚ ਉਹ ਬਿਲਕੁਲ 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 ਗਲਤ ਨੇ, ਕਿਉਂਕਿ ਅਸੀਂ ਚੋਰੀਆਂ ਫੜੀਆਂ ਨੇ, ਚੋਰੀਆਂ ਫੜਨ ਦੇ ਵਿੱਚ ਅਸੀਂ ਕੋਈ ਗਲਤੀ ਨਹੀਂ ਕੀਤੀ, ਕੋਈ ਮਹਿਕਮੇ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਸਾਰਾ ਕਾਰਵਾਈ ਕੀਤੀ ਹੈ, ਪਰੰਤੂ ਉਹ ਹੁਣ ਛੁਡਾਉਣਾ ਚਾਹੁੰਦੇ ਨੇ।
ਇੱਕ ਪਾਸੇ ਹੁਣ ਕਿਸਾਨ ਦੇ ਸੜਕ ਇੱਕ ਪਾਸੇ ਧਰਨਾ ਲਾਈ ਬੈਠੇ, ਇੱਕ ਪਾਸੇ ਟੈਂਕੀ ਚੜ੍ਹ ਗਏ ਨੇ ਇੱਥੇ ਪਿੰਡ 'ਚ।
ਹਾਂਜੀ ਹਾਂਜੀ, ਉਹ ਉਹਨਾਂ ਦੀ ਮਰਜ਼ੀ ਹੈ ਜੀ, ਉਹ ਕਰ ਸਕਦੇ ਨੇ, ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈਗਾ ਕਿ ਜੋ ਮਰਜ਼ੀ ਕਰਨ, ਪਰ ਉਹ ਜਿਹੜੀ ਪਿੱਛੇ ਇਹਨਾਂ ਦੇ ਬਿਹਾਈਂਡ ਰੀਜ਼ਨ ਇਹ ਹੈ ਵੀ ਚੋਰੀ ਛਡਾਉਣੀ ਹੈ, ਉਹ ਅਸੀਂ ਉਹਨਾਂ ਉਹ ਚੋਰੀ ਨਹੀਂ ਛੱਡ ਸਕਦੇ।
ਉਹਨਾਂ ਵੱਲੋਂ ਆਖਿਆ ਗਿਆ ਘਰੇ ਵੜੇ ਗਏ ਵਿੱਚ ਦਸ ਤੋਂ ਬੰਦੇ।
ਉਹ ਕਹਿੰਦੇ ਟੱਪ ਟੁੱਪ ਕੇ ਅੰਦਰ ਆਏ ਉਹਨਾਂ ਨੇ।
ਬਿਲਕੁਲ ਬਿਲਕੁਲ ਬੇਬੁਨਿਆਦ ਹੈ ਜੀ, ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਜਿਨ੍ਹਾਂ ਦੇ ਚੋਰੀਆਂ ਕੀ ਫੜੀਆਂ ਨੇ ਅਸੀਂ, ਤੁਸੀਂ ਉਹਨਾਂ ਦੇ ਘਰੇ ਜਾ ਸਕਦੇ ਹੋ। ਅਸੀਂ ਬਹੁਤ ਪ੍ਰੇਮ ਨਾਲ ਪ੍ਰੇਮ ਨਾਲ ਭੈਣ ਜੀ ਵੀਰ ਜੀ ਕਹਿ ਕੇ ਚੋਰੀਆਂ ਫੜੀਆਂ ਨੇ ਅਸੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਕਿਤੇ ਕੋਈ ਇੱਕ ਐਪੀਸੋਡ ਹੀ ਨਹੀਂ ਹੋਇਆ ਚੋਰੀ ਵਾਲੀ ਥਾਂ ਤੇ। ਐਪੀਸੋਡ ਚੋਰੀ ਅਸੀਂ ਜਾ ਰਹੇ ਸੀ, ਰਸਤੇ ਦੇ ਵਿੱਚ ਸਾਨੂੰ ਘੇਰਿਆ ਗਿਆ।
ਇਹ ਪਿੰਡ ਦੇ ਵਿੱਚ ਕੋਈ ਬਿਜਲੀ ਮੁਲਾਜ਼ਮ ਇੱਥੇ ਰਹਿੰਦਾ ਜੇਈ, ਉਹਨੇ ਕੋਈ ਇਹਨਾਂ ਨੂੰ ਮਾੜਾ ਮੋਟਾ ਧੱਕਾ ਧੁੱਕਾ ਮਾਰਿਆ, ਜਿਹਦੇ ਕਰਕੇ ਇਹ ਅਨਾਇਡ ਹੋਏ ਸੀਗੇ ਤੇ ਉਹਦੇ ਤੋਂ ਸੌਰੀ ਕੰਮ ਕਰਾਉਣਾ ਚਾਹੁੰਦੇ ਸੀ। ਉਹ ਬੰਦਾ ਮਿਲਿਆ ਨਹੀਂ ਗਿਆ, ਉਹ ਹੁਣ ਪ੍ਰੋਡਿਊਸ ਨਹੀਂ ਹੋ ਰਿਹਾ। ਇਸ ਕਰਕੇ ਇਹਨਾਂ ਦੀ ਹੁਣ ਗੱਲਬਾਤ ਚੱਲ ਰਹੀ ਹੈ ਵੀ ਇਹਨਾਂ ਦਾ ਕਿਵੇਂ ਕੰਪਰੋਮਾਈਜ਼ ਹੁੰਦਾ। ਜਦੋਂ ਕੰਪਰੋਮਾਈਜ਼ ਹੋਗਾ, ਤੁਹਾਨੂੰ ਦੱਸ ਦਿਆਂਗੇ।
ਉਹ ਕਹਿੰਦੇ ਕਿ ਅਸੀਂ ਰੇਡ ਕਰਨ ਆਏ ਸੀ ਤੇ ਪੁਲਿਸ ਅਹ, ਤੇ ਪਿੰਡ ਵਾਲੇ
ਬਾਕੀ ਗੱਲਾਂ ਸਰ ਉਹੀ ਦੱਸ ਸਕਦੇ ਆ।
ਤੇ ਹਜੇ ਕੋਈ ਮਸਲਾ ਹੱਲ ਹੋਇਆ ਤਾਂ ਟੈਂਕੀ ਤੇ ਵੀ ਕਿਸਾਨ ਜਾਂ ਪਿੰਡ ਵਾਲੇ ਚੜੇ ਹੋਏ ਨੇ।
ਹੁਣ ਸਰ ਮਸਲਾ ਹੱਲ ਹੋਣ ਤੇ ਦੱਸ ਸਕਦਾ ਮੈਂ।
ਟੈਂਕੀ ਤੇ ਜੋ ਚੜੇ ਹੋਏ ਉਹਨਾਂ ਨੂੰ
ਉਹ ਫਿਰ ਆਪਣਾ ਪ੍ਰੋਟੈਸਟ ਕਰਦੇ ਆ।
ਤੇ ਹਜੇ ਮਸਲਾ ਹਜੇ ਕੋਈ ਹੱਲ ਨਹੀਂ ਹੋਇਆ ਜੀ।
ਕੱਲ੍ਹ ਕੱਲ੍ਹ ਗੱਲਬਾਤ ਚੱਲ ਰਹੀ ਹੈ।